Deep Daburji match ਤੋਂ ਪਹਿਲਾਂ ਵਾਰਮ ਅਪ ਹੁੰਦਾ ਆ। ਜਿਹੜੇ ਜਿਹੜੇ ਐਕਸ਼ਨ ਵਾਲੀ ਮਸ਼ੀਨ ਨੂੰ ਪਿਆਰ ਕਰਦੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel Kabaddistar ਸੱਤ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।
ਐਕਸ਼ਨ ਵਾਲੀ ਮਸ਼ੀਨ।
ਹਾਂ, ਐਕਸ਼ਨ ਵਾਲੀ ਮਸ਼ੀਨ। Deep Daburji ਦੀ ਖੇਡ ਨੂੰ ਕੌਣ ਕੌਣ ਪਿਆਰ ਕਰਦੇ ਆ, ਜ਼ਰੂਰ ਕਮੈਂਟ ਕਰੋ, ਲਾਈਕ ਕਰੋ।
ਚੱਲੀਏ ਹੁਣ ਆਪਾਂ ਅੱਗੇ ਮਾਰ ਦਈਏ।
ਉਸਤਾਦ, ਕਿੰਨਾ ਕਿਲੋਮੀਟਰ ਪੈ ਗਿਆ ਤੁਹਾਨੂੰ?
ਕਿਲੋਮੀਟਰ ਤਾਂ ਨਹੀਂ ਪਤਾ, ਸਾਢੇ ਚਾਰ ਘੰਟੇ ਲੱਗੇ।
ਖਿਚਾ ਲੈ ਚਾਹੇ ਹੁਣ।
ਨਾ ਨਾ।
ਅਰੇ ਮੈਂ ਚਲਾਣਾ ਇਸ ਭਾਈ ਨਹੀਂ
ਉਸਤਾਦ ਦੀ ਫੈਨ ਫੋਲੋਇੰਗ। ਅਜੇ ਕਈ ਪਹਿਲਾਂ ਫੋਟੋ ਖਿਚਾ ਗਏ ਨੇ, ਆ ਜਿਹੜੇ ਰਹਿੰਦੇ ਨੇ ਉਹ ਫੋਟੋ ਖਿਚਾਈ ਜਾਂਦੇ ਨੇ।